ਵਿਸਾਖੀ ਬੰਪਰ ਤੇ ਕਿਵੇਂ ਚੱਲ ਰਿਹਾ ਕੰਮ?
ਵਿਸਾਖੀ ਬੰਪਰ ਤੇ ਬਹੁਤ ਧੁੰਮਾਂ ਮਚ ਰਹੀਆਂ ਨੇ। ਸਿਰਫ 500 ਰੁਪਏ ਦੀ ਟਿਕਟ ਦੇ ਵਿੱਚ 6 ਕਰੋੜ ਰੁਪਏ ਦਾ ਇਨਾਮ ਹੈ।
6 ਰੁਪਏ ਦੀ?
ਹਾਂਜੀ।
ਸਿਰਫ 6 ਰੁਪਏ?
ਸਿਰਫ 6 ਰੁਪਏ ਦੀ ਟਿਕਟ ਹੈ।
ਲੈ ਵੀ।
ਰੋਜ਼ਾਨਾ ਖੁੱਲਦੀ ਹੈ, ਇੱਕ ਦਿਨ ਵਿੱਚ ਤਿੰਨ ਵਾਰ, ਤਿੰਨ ਵਾਰ ਚਾਂਸ।
6 ਰੁਪਏ 'ਚ 1 ਕਰੋੜ ਰੁਪਿਆ, ਮੈਨੂੰ ਨੀ ਲੱਗਦਾ ਕਿਤੇ ਮਿਲਦਾ 6 ਰੁਪਏ ਦਾ ਯਾਰ। ਪੰਜਾਬ ਸਰਕਾਰ ਨੇ ਮੋਹਰ ਲਾ ਰੱਖੀ ਹੈ ਵੀ ਲਾਟਰੀ ਪਾਓ ਤੇ ਅਸੀਂ ਇਨਾਮ ਕੱਢਾਂਗੇ।
ਬਿਲਕੁਲ ਲਾਈ ਹੈ ਜੀ। ਐਤਕੀ 19 ਅਪ੍ਰੈਲ ਨੂੰ ਡਰਾ ਹੋਣ ਜਾ ਰਿਹਾ ਪੰਜਾਬ ਸਟੇਟ ਵਿਸਾਖੀ ਬੰਪਰ ਦਾ। ਤੇ ਆਪਣੇ ਕੋਲ ਹੁਣੇ ਰੀਸੈਂਟਲੀ 1.5 ਕਰੋੜ ਦਾ ਇਨਾਮ ਆਇਆ ਸੀਗਾ। 200 ਰੁਪਏ ਦੀ ਲਾਟਰੀ ਲੈ ਕੇ ਇਹਨੇ ਸਿਰਫ 200 ਰੁਪਏ ਦੀ ਲਾਟਰੀ ਲੈ ਕੇ।
ਇਨਸਾਨ ਦੇ ਲਈ 6 ਕਰੋੜ ਮਾਇਨੇ ਰੱਖਦਾ ਤੇ ਉਹਦੇ ਸੁਪਨੇ ਜਿਹੜੇ ਹੁੰਦੇ ਨੇ ਉਹ ਸਾਰੇ ਪੂਰੇ ਹੋ ਜਾਂਦੇ ਹਨਾ ਇੰਨੇ ਕੁ ਰੁਪਏ 'ਚ।
ਹਾਂ ਹਾਂ ਬਹੁਤ।
ਤੇ ਜ਼ਿੰਦਗੀ ਬਦਲ ਜਾਂਦੀ ਹੈ ਕੁੱਲ ਮਿਲਾ ਕੇ।
ਹੋ ਜਾਂਦੀ ਹੈ, ਕੋਠੀਆਂ, ਬੰਗਲੇ, ਗੱਡੀਆਂ, ਕੀ ਨਹੀਂ ਲੈ ਸਕਦਾ ਉਹ।
ਤਾਂ ਫਿਰ
ਬਾਕੀ ਉਹਨਾਂ ਦੀ ਕਿਸਮਤ ਕਿਹੜੇ ਇਨਾਮ ਆਏ। 6 ਕਰੋੜ ਤੋਂ ਇਲਾਵਾ ਕੱਲਾ 6 ਕਰੋੜ ਹੀ ਨਹੀਂ ਹੈਗਾ, ਇਸ ਤੋਂ ਇਲਾਵਾ 20-20 ਲੱਖ ਦੇ ਹੈਗੇ ਆ, 10-10 ਲੱਖ ਦੇ ਹੈਗੇ ਆ, ਹੋਰ ਵੀ ਕਾਫੀ ਸਾਰੇ ਇਨਾਮ ਇਸ ਟਿਕਟ 'ਚ ਕੱਢੇ ਜਾਣਗੇ।
ਇਹ ਵੀ 6 ਕਰੋੜ ਕੱਲਾ ਨਹੀਂ ਹੈਗਾ, 6 ਕਰੋੜ ਤੋਂ ਇਲਾਵਾ ਬਹੁਤ ਸਾਰੇ ਇਨਾਮ ਨੇ। ਕੱਲੀ 6 ਕਰੋੜ ਦੀ ਲਾਟਰੀ ਨਹੀਂ ਹੈਗੀ, ਉਸ ਤੋਂ ਇਲਾਵਾ ਵੀ ਬਹੁਤ ਸਾਰੇ ਇਨਾਮ ਨੇ।
2 ਕਰੋੜ ਦਾ ਇਨਾਮ ਲੱਗਿਆ ਸੀਗਾ।
2 ਕਰੋੜ?
ਲੋਹੜੀ ਤੇ, ਲੋਹੜੀ 2022 ਤੇ। ਉਸ ਤੋਂ ਬਾਅਦ 1.5 ਕਰੋੜ ਦਾ ਇਨਾਮ ਹੈਗਾ, 5 ਲੱਖ ਦਾ ਹੈਗਾ, 4.5 ਲੱਖ ਦਾ ਹੈਗਾ, 9-9 ਹਜ਼ਾਰ ਦੇ ਡੇਲੀ ਵਾਲੀ ਤੇ ਰੋਜ਼ਾਨਾ ਵਾਲੀ ਲਾਟਰੀ ਤਾਂ।
ਅੱਛਾ, ਉਹ 'ਚ ਵੀ ਇਨਾਮ ਨਿਕਲਦੇ ਰਹਿੰਦੇ ਡੇਲੀ?
ਬਿਲਕੁਲ ਬਿਲਕੁਲ।
ਪਹਿਲਾਂ ਆਪਾਂ ਗੱਲ ਕਰ ਲਈਏ ਜਿਹਦਾ ਥੋੜਾ ਟਾਈਮ ਰਹਿ ਗਿਆ, ਕਿਉਂਕਿ ਇਨਾਮ ਵੀ ਵੱਡਾ ਹੈ, 6 ਕਰੋੜ ਰੁਪਈਆ ਇਨਾਮ ਹੈ, ਇਹਦੀ ਗੱਲ ਕਰੀਏ ਆਪਾਂ ਤਾਂ, ਕਿਉਂਕਿ ਕਿਸਮਤ ਪਹਿਲਾਂ ਤਾਂ ਇਹਨੇ ਬਦਲਣੀ ਹੈ ਲੋਕਾਂ ਦੀ।
ਐਡਰੈਸ ਹੈ ਜੀ ਆਪਣਾ ਸੁਮਿਤ lottery agency, one way traffic road, Mansa, Sonu fruit ਵਾਲੀ ਸ਼ਾਪ ਦੇ ਬਿਲਕੁਲ ਨਾਲ ਹੀ ਆਪਣੀ ਸ਼ਾਪ ਹੈਗੀ ਹੈ।
500 ਰੁਪਏ ਚ 6 ਕਰੋੜ ਰੁਪਈਆ ਨਿਕਲ ਰਿਹਾ ਤਾਂ ਤੁਹਾਡੇ ਸਾਰੇ ਸੁਪਨੇ ਪੂਰੇ ਹੁੰਦੇ ਨੇ। ਤੇ ਆ ਜਿਹੜੀਆਂ ਫੋਟੋਆਂ ਲੱਗੀਆਂ ਨਾ, ਇਹ ਝੂਠ ਨਹੀਂ ਹੈਗੀਆਂ। ਆ ਥੱਲੇ ਜਿਹੜਾ ਨਾਮ ਲਿਖਿਆ, ਨਾਮ ਵੀ ਬਕਾਇਦਾ ਲਿਖੇ ਹੋਏ ਆ ਇਹਨਾਂ ਦੇ। ਬਾਈ ਕੋਲੇ ਐਡਰੈਸ ਵੀ ਨੇ ਆ ਕੇ। ਸਤਿ ਸ਼੍ਰੀ ਅਕਾਲ ਦੋਸਤੋ, FOP news ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਅੱਜ ਆਪਾਂ ਖੜੇ ਆ ਸਮਿਤ ਲੋਟਰੀ ਏਜੰਸੀ ਤੇ। ਪੈਸੇ ਥੋੜੇ ਤੇ ਇਨਾਮ ਵੱਡਾ, 6 ਕਰੋੜ ਰੁਪਏ ਦੀ ਲਾਟਰੀ ਹੈ, ਪੰਜਾਬ ਸਟੇਟ ਲੋਟਰੀ ਬੰਪਰ ਜਿਹੜਾ ਵਿਸਾਖੀ ਦੇ ਉੱਪਰ ਕੱਢਿਆ ਜਾਣਾ ਹੈ। ਪਹਿਲਾਂ ਤੁਹਾਨੂੰ ਲੋਕੇਸ਼ਨ ਸਮਝਾ ਦਿੰਦਾ, ਲੋਕੇਸ਼ਨ ਕਿੱਥੇ ਹੈ। ਮਾਨਸਾ ਦੇ ਬੱਸ ਸਟੈਂਡ ਚੌਂਕ, ਜੋ ਸੇਵਾ ਸਿੰਘ ਠੀਕਰੀ ਵਾਲਾ ਚੌਂਕ ਹੈ, ਉਸ ਤੋਂ ਜਦੋਂ 92 ਨੂੰ ਜਾਂਦੇ ਆ ਤਾਂ ਸਭ ਤੋਂ ਪਹਿਲੀਆਂ ਦੁਕਾਨਾਂ ਦੇ ਵਿੱਚ ਇਹ ਦੁਕਾਨ ਏਜੰਸੀ ਹੈ ਜਿਹੜੀ ਸੁਮਿਤ ਲੋਟਰੀ ਏਜੰਸੀ। ਤਾਂ ਦੋਸਤੋ, ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਵਿਸਾਖੀ ਦੇ ਵਿੱਚ ਥੋੜੇ ਦਿਨ ਰਹਿ ਗਏ ਤੇ ਹੁਣ ਜਿਹੜਾ 500 ਰੁਪਏ ਦੇ ਵਿੱਚ 6 ਕਰੋੜ ਰੁਪਏ ਦੀ ਲਾਟਰੀ, ਕਿਸਮਤ ਤੁਹਾਡੀ ਤੇ ਹੁਣ ਲੱਕ ਤੁਸੀਂ ਅਜਮਾਉਣਾ ਤੇ ਪਹੁੰਚਣਾ ਕਿੱਥੇ ਆ? ਸੁਮਿਤ ਲਾਟਰੀ ਏਜੰਸੀ ਤੇ। ਗੱਲਬਾਤ ਕਰਦੇ ਆ, ਆਏ ਆ ਬਾਈ ਕੋਲੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਹ ਸੁਣਿਆ ਵੀ 500 ਰੁਪਏ ਦੇ ਵਿੱਚ 6 ਕਰੋੜ ਰੁਪਈਆ, ਪੱਕੀ ਗੱਲਬਾਤ ਹੈ?
ਬਿਲਕੁਲ ਪੱਕੀ।
ਪੰਜਾਬ ਸਰਕਾਰ ਨੇ ਮੋਹਰ ਲਾ ਰੱਖੀ ਹੈ ਵੀ ਲਾਟਰੀ ਪਾਓ ਤੇ ਅਸੀਂ ਇਨਾਮ ਕੱਢਾਂਗੇ।
ਬਿਲਕੁਲ ਲਾਈ ਹੈ ਜੀ। ਐਤਕੀ 19 ਅਪ੍ਰੈਲ ਨੂੰ ਡਰਾ ਹੋਣ ਜਾ ਰਿਹਾ ਪੰਜਾਬ ਸਟੇਟ ਵਿਸਾਖੀ ਬੰਪਰ ਦਾ।
ਸੁਮਿਤ ਜੀ, ਬੜੀ ਚਰਚਾ ਬਾਹਰ ਇਹ ਛਿੜਦੀ ਹੈ ਵੀ ਸੁਮਿਤ ਲਾਟਰੀ ਏਜੰਸੀ ਤੇ ਪਾ ਲਓ, ਹੋਰ ਕਿਤੇ ਕੋਈ ਇਨਾਮ ਨਹੀਂ ਨਿਕਲਦਾ। ਪਹਿਲਾਂ ਤਾਂ ਇਹ ਸਵਾਲ ਬਣਦਾ ਵੀ ਕਿੰਨੇ ਚਿਰ ਤੋਂ ਬੈਠੇ ਹੋ ਇੱਥੇ?
ਆਪਾਂ ਨੂੰ ਜੀ ਇੱਥੇ 3-4 ਸਾਲ ਹੋ ਗਏ। ਸਰਦੂਲਗੜ੍ਹ ਆਪਣਾ 4 ਸਾਲ ਕਾਊਂਟਰ ਰਿਹਾ ਸੀਗਾ, ਆਪਣੇ ਕੋਲ ਸ਼ਾਪ ਹੈਗੀ ਸੀਗੀ ਉੱਥੇ 4 ਸਾਲ। ਰੀਸੈਂਟਲੀ ਹੁਣੇ ਆਪਣੇ ਕੋਲ ਦਸੰਬਰ ਦੇ ਵਿੱਚ ਸਿਰਫ 200 ਰੁਪਏ ਦੀ ਟਿਕਟ ਖਰੀਦ ਕੇ ਮੰਗਲ ਸਿੰਘ ਜੀ ਨੇ 1.5 ਕਰੋੜ ਦਾ ਇਨਾਮ ਜਿੱਤਿਆ ਸੀਗਾ।
ਦੋ ਕਿੰਨੇ, ਮਤਲਬ ਕਿੰਨੇ ਦੀ ਟਿਕਟ ਸੀ?
ਸਿਰਫ 200 ਰੁਪਏ ਦੀ।
200 ਰੁਪਏ ਦੀ ਟਿਕਟ 'ਚ?
ਹਾਂਜੀ।
ਬਾਈ ਤਾਂ ਫਿਰ ਚੰਗਾ ਨਿਕਲਿਆ, ਕਿਸਮਤ ਅਜਮਾ ਗਿਆ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਤਾਂ ਫਿਰ ਵਿਸਾਖੀ ਦੀ ਤਿਆਰੀ ਹੈ, ਵਿਸਾਖੀ ਬੰਪਰ ਤੇ ਕਿਵੇਂ ਚੱਲ ਰਿਹਾ ਕੰਮ?
ਵਿਸਾਖੀ ਬੰਪਰ ਤੇ ਬਹੁਤ ਧੁੰਮਾਂ ਮਚ ਰਹੀਆਂ ਨੇ। ਸਿਰਫ 500 ਰੁਪਏ ਦੀ ਟਿਕਟ ਦੇ ਵਿੱਚ 6 ਕਰੋੜ ਰੁਪਏ ਦਾ ਇਨਾਮ ਹੈ।
ਮੈਂ ਤਾਂ ਪਹਿਲਾਂ ਹੀ ਕਹੀ ਜਾਂਦਾ ਵੀ 500 ਰੁਪਿਆ ਅੱਜ ਦੀ ਘੜੀ ਜੇ ਆਪਾਂ ਸੋਚੀਏ ਤਾਂ 500 ਰੁਪਏ ਦਾ ਮਤਲਬ ਕੁਝ ਵੀ ਨਹੀਂ ਆਉਂਦਾ।
ਕੁਛ ਵੀ ਨਹੀਂ ਆਉਂਦਾ।
ਪਰ ਇੱਥੇ 6 ਕਰੋੜ ਰੁਪਈਆ ਆਉਣਾ ਹੈ ਬਾਈ ਜੀ, ਸੁਪਨੇ ਸਾਰੇ ਪੂਰੇ ਹੋ ਜਾਂਦੇ ਆ। 6 ਕਰੋੜ ਬਹੁਤ ਹੁੰਦਾ ਹੈ ਤੇ ਇੱਕ ਨਾਰਮਲ ਇਨਸਾਨ ਦੇ ਲਈ 6 ਕਰੋੜ ਮਾਇਨੇ ਰੱਖਦਾ ਤੇ ਉਹਦੇ ਸੁਪਨੇ ਜਿਹੜੇ ਹੁੰਦੇ ਨੇ ਉਹ ਸਾਰੇ ਪੂਰੇ ਹੋ ਜਾਂਦੇ ਹਨਾ।
ਬਿਲਕੁਲ, ਬਿਲਕੁਲ।
ਇੰਨੇ ਕੁ ਰੁਪਏ 'ਚ।
ਹਾਂ ਹਾਂ ਬਹੁਤ।
ਤੇ ਜ਼ਿੰਦਗੀ ਬਦਲ ਜਾਂਦੀ ਹੈ ਕੁੱਲ ਮਿਲਾ ਕੇ।
ਬਦਲ ਜਾਂਦੀ ਹੈ, ਕੋਠੀਆਂ, ਬੰਗਲੇ, ਗੱਡੀਆਂ, ਕੀ ਨਹੀਂ ਲੈ ਸਕਦਾ ਉਹ।
ਤਾਂ ਫਿਰ ਕੁੱਲ ਮਿਲਾ ਕੇ ਤੁਸੀਂ ਕਿਸਮਤ ਮਤਲਬ ਬੰਦੇ ਦੀ ਬਦਲਣ ਦਾ ਕੰਮ ਕਰਦੇ ਹੋ, ਵਿੱਚ ਮੈਡੀਏਟਰ ਦਾ ਕੰਮ ਕਰਦੇ ਹੋ।
ਹਾਂਜੀ, ਆਪਾਂ ਤੇ ਇੱਕ ਜ਼ਰੀਆ, ਦੇਖੋ, ਉਹਨਾਂ ਦੀ ਕਿਸਮਤ ਨੇ ਕੰਮ ਕਰਨਾ ਹੈ।
ਬਾਕੀ ਉਹਨਾਂ ਦੀ ਕਿਸਮਤ 'ਚ ਕਿਹੜੇ ਇਨਾਮ ਆਏ। ਉਹ 6 ਕਰੋੜ ਤੋਂ ਇਲਾਵਾ ਇਕੱਲਾ 6 ਕਰੋੜ ਹੀ ਨਹੀਂ ਹੈਗਾ, ਇਸ ਤੋਂ ਇਲਾਵਾ 20-20 ਲੱਖ ਦੇ ਹੈਗੇ ਆ, 10-10 ਲੱਖ ਦੇ ਹੈਗੇ ਆ, ਹੋਰ ਵੀ ਕਾਫੀ ਸਾਰੇ ਇਨਾਮ ਇਸ ਟਿਕਟ 'ਚ ਕੱਢੇ ਜਾਣਗੇ।
ਲਓ ਜੀ, ਆਹ ਦੇਖੋ ਤੁਸੀਂ ਵੀ ਇਹਦੇ ਪਿੱਛੇ ਵੀ ਲਿਖਿਆ ਵੀ 6 ਕਰੋੜ ਕੱਲਾ ਨਹੀਂ ਹੈਗਾ, 6 ਕਰੋੜ ਤੋਂ ਇਲਾਵਾ ਬਹੁਤ ਸਾਰੇ ਇਨਾਮ ਨੇ। ਕੱਲੀ 6 ਕਰੋੜ ਦੀ ਲਾਟਰੀ ਨਹੀਂ ਹੈਗੀ, ਉਸ ਤੋਂ ਇਲਾਵਾ ਵੀ ਬਹੁਤ ਸਾਰੇ ਇਨਾਮ ਨੇ। ਜੇ ਆਪਾਂ ਸੁਮਿਤ ਜੀ ਗੱਲ ਕਰੀਏ ਵੀ ਹੋਰ ਕਿੰਨੇ ਕੁ ਬੰਦੇ ਇੱਥੋਂ ਇਨਾਮ ਜਿੱਤ ਕੇ ਮਤਲਬ ਘਰ ਮਤਲਬ ਆਪਣਾ ਪਰਿਵਾਰ ਸੈੱਟ ਕਰੀ ਬੈਠੇ ਆ?
ਪਰਿਵਾਰ ਤਾਂ ਦੇਖੋ ਜੀ, ਰੱਬ ਹੀ ਕਰਵਾਉਂਦਾ ਸੈੱਟ। ਤੇ ਆਪਣੇ ਕੋਲ ਵੈਸੇ 2 ਕਰੋੜ ਦਾ ਇਨਾਮ ਲੱਗਿਆ ਸੀਗਾ।
2 ਕਰੋੜ?
ਲੋਹੜੀ ਤੇ, ਲੋਹੜੀ 2022 ਤੇ। ਉਸ ਤੋਂ ਬਾਅਦ 1.5 ਕਰੋੜ ਦਾ ਇਨਾਮ ਹੈਗਾ, 5 ਲੱਖ ਦਾ ਹੈਗਾ, 4.5 ਲੱਖ ਦਾ ਹੈਗਾ, 9-9 ਹਜ਼ਾਰ ਦੇ ਡੇਲੀ ਵਾਲੀ ਤੇ ਰੋਜ਼ਾਨਾ ਵਾਲੀ ਲਾਟਰੀ ਤਾਂ।
ਅੱਛਾ, ਉਹ 'ਚ ਵੀ ਇਨਾਮ ਨਿਕਲਦੇ ਰਹਿੰਦੇ ਡੇਲੀ?
ਬਿਲਕੁਲ, ਬਿਲਕੁਲ।
ਅੱਛਾ, ਹੁਣ ਆਪਣੇ ਕੋਲ ਲਾਟਰੀਆਂ ਕਿਹੜੀਆਂ ਕਿਹੜੀਆਂ, ਉਹ ਵੀ ਜਰਾ ਮਤਲਬ ਡਿਟੇਲ 'ਚ ਦੱਸ ਦਿਓ, ਕਿਉਂਕਿ ਜੇ ਆਪਾਂ ਕਹੀਏ ਪਹਿਲਾਂ ਐਡਰੈਸ ਤਾਂ ਸਮਝਾਤਾ, ਇੱਕ ਵਾਰੀ ਤੁਸੀਂ ਐਡਰੈਸ ਵੀ ਦੱਸ ਦਿਓ, ਕੰਟੈਕਟ ਨੰਬਰ ਜਿਹੜਾ ਤੁਹਾਡੇ ਆਫਿਸ ਦਾ ਉਹ ਵੀ ਦੱਸ ਦਿਓ, ਤੇ ਆਪਣੇ ਕੋਲ ਲਾਟਰੀਆਂ ਕਿਹੜੀਆਂ ਕਿਹੜੀਆਂ।
ਲਾਟਰੀਆਂ ਦੇਖੋ ਜੀ, ਸਭ ਤੋਂ ਪਹਿਲੇ ਤੁਹਾਨੂੰ ਦੱਸ ਦਈਏ, 6 ਰੁਪਏ ਤੋਂ ਲੈ ਕੇ ਜਿਸ ਕਿਸੇ ਕਸਟਮਰ ਦਾ ਜਿੰਨੇ ਦਾ ਵੀ ਬਜਟ ਹੈਗਾ, ਓਨੇ ਦੀ ਟਿਕਟ ਉਹ ਖਰੀਦ ਸਕਦਾ ਹੈ। 6 ਰੁਪਏ, 10 ਰੁਪਏ, 20 ਰੁਪਏ, 50 ਰੁਪਏ, 100 ਰੁਪਏ, 200 ਰੁਪਏ, 500 ਰੁਪਏ, 1000 ਰੁਪਏ ਤੇ 2000 ਰੁਪਏ। ਸਭ ਬਜਟ ਦੀ ਟਿਕਟ ਆਪਣੇ ਕੋਲ ਮਿਲ ਜਾਏਗੀ। ਜਿੰਨੇ ਦਾ ਕਿਸੇ ਕਸਟਮਰ ਦਾ ਬਜਟ ਹੈਗਾ, ਓਨੇ ਦੀ ਆ ਕੇ ਖਰੀਦ ਸਕਦਾ ਹੈ।
ਆਹ ਜਿਹੜਾ ਢੇਰ ਲਾਇਆ ਸਾਰਾ, ਇਹ ਵੱਖੋ ਵੱਖਰੀਆਂ ਲਾਟਰੀਆਂ ਨੇ?
ਵੱਖੋ ਵੱਖ ਤਰ੍ਹਾਂ ਦੀਆਂ, ਮੰਥਲੀ।
ਇਹ ਕਿੰਨੇ ਦੀ ਹੈ?
ਇਹ 6 ਰੁਪਏ ਦੀ ਲਾਟਰੀ ਹੈ, 1 ਕਰੋੜ ਰੁਪਏ ਦਾ ਪਹਿਲਾ ਇਨਾਮ ਹੈ।
6 ਰੁਪਏ ਦੀ?
ਹਾਂਜੀ।
ਸਿਰਫ 6 ਰੁਪਏ?
ਸਿਰਫ 6 ਰੁਪਏ ਦੀ ਟਿਕਟ ਹੈ।
ਲੈ ਬਈ।
ਰੋਜ਼ਾਨਾ ਖੁੱਲਦੀ ਹੈ, ਇੱਕ ਦਿਨ ਵਿੱਚ ਤਿੰਨ ਵਾਰ, ਤਿੰਨ ਵਾਰ ਚਾਂਸ।
6 ਰੁਪਏ 'ਚ 1 ਕਰੋੜ ਰੁਪਿਆ, ਮੈਨੂੰ ਨੀ ਲੱਗਦਾ ਕਿਤੇ ਮਿਲਦਾ। 6 ਰੁਪਏ ਦਾ ਯਾਰ ਚੂਰਨ ਨਹੀਂ ਆਉਂਦਾ ਜੇ ਆਪਾਂ ਦੁਕਾਨ ਤੇ ਲੈਣ ਜਾਂਦੇ ਹਨਾ। ਤੇ 6 ਰੁਪਏ ਦੇ ਵਿੱਚ 1 ਕਰੋੜ ਰੁਪਿਆ ਤੁਸੀਂ ਵੰਡੀ ਜਾਂਦੇ ਹੋ ਕਿਸਮਤ ਲੋਕਾਂ ਦੀ, ਹੈ। ਤੇ ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ?
ਆਪਣੇ ਕੋਲ 50 ਰੁਪਏ ਵਾਲੀ ਮਿਲ ਜਾਏਗੀ, ਪੰਜਾਬ ਸਟੇਟ ਦੀ ਹੈ, ਇਹ ਵੀ 10 ਲੱਖ ਰੁਪਏ ਦਾ ਪਹਿਲਾ ਇਨਾਮ।
50 ਰੁਪਏ 'ਚ?
ਹਾਂਜੀ।
ਲਓ ਜੀ।
ਤੇ 100 ਰੁਪਏ ਲਈ ਹੈਗੀ ਹੈ, 15 ਲੱਖ ਦਾ ਪਹਿਲਾ ਇਨਾਮ ਹੈ।
100 ਰੁਪਏ 'ਚ 15 ਲੱਖ ਤੱਕ ਦਾ।
ਤੇ ਪੰਜਾਬ ਸਟੇਟ ਦੀ ਐਸੀ ਟਿਕਟ ਵਿੱਚ ਦਸੰਬਰ ਵਿੱਚ ਆਪਣੇ ਕੋਲ 1.5 ਕਰੋੜ ਦਾ ਇਨਾਮ ਆਇਆ ਹੋਇਆ ਹੈ। ਫੋਟੋ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਲੱਗੀ ਹੋਈ ਹੈ, ਦੋਨੋਂ ਪਾਸੇ ਲੱਗੀ ਹੋਈ ਹੈ। 1.5 ਕਰੋੜ ਦਾ ਗਰੰਟਡ ਹੈ ਇਹਦੇ ਪੰਜਾਬ ਸਰਕਾਰ ਦੁਆਰਾ।
ਅੱਛਾ, ਇਹ ਵੀ ਪੰਜਾਬ ਸਟੇਟ ਲੋਟਰੀ ਬੰਪਰ ਹੈ।
ਤੇ 500 ਰੁਪਏ ਦੀ ਇੱਕ ਨਾਗਾਲੈਂਡ ਸਟੇਟ ਦੀ ਹੈ, 2.5 ਕਰੋੜ ਰੁਪਏ ਦੀ ਹੈ, ਮੰਥਲੀ ਟਿਕਟ ਹੈ, 24 ਮਈ ਨੂੰ ਇਹਦਾ ਡਰਾ ਹੋਏਗਾ।
24 ਮਈ ਨੂੰ?
24 ਮਈ।
ਇਹਦਾ ਬਹੁਤ ਟਾਈਮ ਪਿਆ। ਪਹਿਲਾਂ ਆਪਾਂ ਗੱਲ ਕਰ ਲਈਏ ਜਿਹਦਾ ਥੋੜਾ ਟਾਈਮ ਰਹਿ ਗਿਆ, ਕਿਉਂਕਿ ਇਨਾਮ ਵੀ ਵੱਡਾ ਹੈ, 6 ਕਰੋੜ ਰੁਪਈਆ ਇਨਾਮ ਹੈ, ਇਹਦੀ ਗੱਲ ਕਰੀਏ ਆਪਾਂ ਤਾਂ, ਕਿਉਂਕਿ ਕਿਸਮਤ ਪਹਿਲਾਂ ਤਾਂ ਇਹਨੇ ਬਦਲਣੀ ਹੈ ਲੋਕਾਂ ਦੀ। ਹੁਣ ਇਹਦੇ ਤੇ ਚਰਚਾ ਕਰ ਲਈਏ ਵੀ 6 ਕਰੋੜ ਵਾਲੀਆਂ ਲਾਟਰੀਆਂ ਕਿੰਨੀ ਤਰੀਕ ਤੱਕ ਵਿਕਣੀਆਂ, ਕਿੰਨੀ ਤਰੀਕ ਤੱਕ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ, ਐਡਰੈਸ ਦੱਸ ਦਿਓ ਇੱਕ ਵਾਰ।
ਐਡਰੈਸ ਹੈ ਜੀ ਆਪਣਾ ਸੁਮਿਤ lottery agency, one way traffic road, Mansa, Sonu fruit ਵਾਲੀ ਸ਼ਾਪ ਦੇ ਬਿਲਕੁਲ ਨਾਲ ਹੀ ਆਪਣੀ ਸ਼ਾਪ ਹੈਗੀ ਹੈ। ਤੇ ਕੰਟੈਕਟ ਕਰਨ ਵਾਸਤੇ ਤੁਸੀਂ ਨੰਬਰ ਲਿਖ ਸਕਦੇ ਹੋ, 7080802080, 7080802080।
ਅੱਛਾ, ਅਵੇਲੇਬਿਲਟੀ ਕਿੰਨੇ ਤੋਂ ਕਿੰਨੇ ਵਜੇ ਤੱਕ ਦੀ ਹੈ ਇੱਥੇ?
ਆਪਾਂ ਇੱਥੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਇੱਥੇ ਹੀ ਰਹਿੰਦੇ ਹਾਂ।
ਅੱਛਾ, ਇੱਥੇ ਹੀ ਰਹਿੰਦੇ ਹੋ, ਡੀਲ ਕਰਦੇ ਹੋ, ਲਾਟਰੀਆਂ ਵੇਚਦੇ ਹੋ, ਕਿਸਮਤ ਲੋਕਾਂ ਦੀ ਬਦਲਦੇ ਹੋ।
ਬਿਲਕੁਲ, ਬਿਲਕੁਲ।
ਅੱਛਾ, ਹੁਣ ਤੱਕ ਕਿੰਨੇ ਲੋਕਾਂ ਦੇ, ਮਤਲਬ ਜਿਹੜੀ ਕਿਸਮਤ ਬਦਲਣ ਤੋਂ ਬਾਅਦ ਦੀ ਗੱਲ ਹੈ, ਤਾਂ ਐਕਸਪੀਰੀਅੰਸ ਜਿਹੜੇ ਸ਼ੇਅਰ ਹੁੰਦੇ ਆ ਲੋਕਾਂ ਦੇ, ਕਦੇ ਸੁਣਦੇ ਆ ਆਪਾਂ ਵੀ ਭਾਈ ਮੈਂ ਤਾਂ ਰਕਸ਼ਾ ਚਲਾਉਂਦਾ ਸੀ, ਵੀ ਮੈਂ ਲਾਟਰੀ ਪਾ ਲਈ, ਹਨਾ, ਇਹੋ ਜਿਹੇ ਕਿਹੜੇ ਕਿਹੜੇ ਐਕਸਪੀਰੀਅੰਸ ਦੇਖੇ ਵੀ ਸਭ ਤੋਂ ਮਤਲਬ ਜਿਹੜਾ ਤੁਹਾਨੂੰ ਲੱਗਿਆ ਵੀ ਯਾਰ ਇੱਕ ਬਹੁਤ ਹੀ ਮਤਲਬ ਵੀਕ ਬੰਦੇ ਨੂੰ ਲਾਟਰੀ ਨਿਕਲੀ ਤੇ ਉਹਦੀ ਕਿਸਮਤ ਹੀ ਬਦਲ ਗਈ।
ਵੀਕ ਬੰਦਾ ਤਾਂ ਦੇਖੋ ਜੀ, ਆਹ ਹੁਣੇ ਰੀਸੈਂਟਲੀ ਇਹ ਪਲੰਬਰ ਦਾ ਕੰਮ ਕਰਦਾ ਸੀ। ਅੱਛਾ। ਡੇਲੀ ਦੇ ਸਿਰਫ 200-300 ਰੁਪਏ ਕਮਾਈ ਹੁੰਦੀ ਸੀਗੀ। ਤੇ ਇਸ ਬੰਦੇ ਨੂੰ ਜਦੋਂ ਮੈਂ ਮਿਲਿਆ ਤੇ ਇਹਦੇ ਮਤਲਬ ਇਹਦੀ ਅੱਖਾਂ 'ਚ ਆਂਸੂ ਹੈਗੇ ਸੀਗੇ। ਵੀਡੀਓ ਵੀ ਮੇਰੇ ਕੋਲ ਹੈਗੀ ਹੈ, ਮੈਂ ਤੁਹਾਨੂੰ ਸ਼ੇਅਰ ਜ਼ਰੂਰ ਕਰੂੰਗਾ।
ਅੱਛਾ, ਨਾਲ ਸਾਨੂੰ ਵੀਡੀਓ ਜ਼ਰੂਰ ਦੇ ਦਿਓ ਇਹਨਾਂ ਬੰਦਿਆਂ ਦੀਆਂ, ਕਿਉਂਕਿ ਪਤਾ ਇੱਕ ਜ਼ਿੰਦਗੀ ਦਾ ਅਨੁਭਵ ਹੁੰਦਾ। ਬਹੁਤ ਸਾਰੇ ਲੋਕ ਵੀਡੀਓ ਦੇਖ ਕੇ ਸੋਚੀ ਜਾਂਦੇ ਹੋਣੇ ਵੀ ਬਈ, ਪਹਿਲਾਂ ਤਾਂ ਮੈਂ ਆਪਦੇ ਬਾਰੇ ਦੱਸਦਾ ਵੀ ਇਹ ਜਿਹੜੀ ਲਾਟਰੀ ਦੀ ਆਪਾਂ ਗੱਲ ਕਰ ਰਹੇ ਨਾ, ਇਹ ਲਾਟਰੀ ਕਹਿਣ 'ਚ ਲਾਟਰੀ ਹੈ ਤੇ ਇਸ ਦੇ ਨਾਲ ਕਿਸਮਤ ਹੀ ਬਦਲਣੀ, ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਜੇ 500 ਰੁਪਏ 'ਚ 6 ਕਰੋੜ ਰੁਪਈਆ ਨਿਕਲ ਰਿਹਾ ਤਾਂ ਤੁਹਾਡੇ ਸਾਰੇ ਸੁਪਨੇ ਪੂਰੇ ਹੁੰਦੇ ਨੇ। ਤੇ ਆਹ ਜਿਹੜੀਆਂ ਫੋਟੋਆਂ ਲੱਗੀਆਂ ਨਾ, ਇਹ ਝੂਠ ਨਹੀਂ ਹੈਗੀਆਂ। ਆਹ ਥੱਲੇ ਜਿਹੜਾ ਨਾਮ ਲਿਖਿਆ, ਨਾਮ ਵੀ ਬਕਾਇਦਾ ਲਿਖੇ ਹੋਏ ਆ ਇਹਨਾਂ ਦੇ। ਬਾਈ ਕੋਲੇ ਐਡਰੈਸ ਵੀ ਨੇ, ਆ ਕੇ ਤੁਸੀਂ ਸੰਪਰਕ ਕਰ ਲਿਓ, ਫਿਰ ਪਤਾ ਲੱਗ ਜੂਗਾ ਵੀ ਇਹ ਜਿਹੜੀਆਂ ਬਾਈ ਨੇ ਫੋਟੋਆਂ ਲਾਈਆਂ ਹੋਈਆਂ ਨਾ, ਇਹ ਐਵੇਂ ਨਹੀਂ ਲਾਈਆਂ, ਇਹਨਾਂ ਬੰਦਿਆਂ ਨੂੰ ਵਾਕਈ ਵਿੱਚ ਇਨਾਮ ਨਿਕਲੇ ਹੋਏ ਆ ਤੇ ਇਹਨਾਂ ਦੀ ਕਿਸਮਤ ਬਦਲ ਗਈ ਇਸ ਚੀਜ਼ ਦੇ ਨਾਲ। ਤਾਂ ਦੋਸਤੋ, ਹੁਣ ਤੁਸੀਂ ਵੀ ਆਪਣੀ ਜੇ ਕਿਸਮਤ ਬਦਲਣੀ ਆ ਨਾ, ਤਾਂ ਬਾਈ ਨਾਲ ਸੰਪਰਕ ਕਰਨਾ ਸੁਮਿਤ ਲੋਟਰੀ ਏਜੰਸੀ ਤੇ। ਸੁਮਿਤ ਲੋਟਰੀ ਏਜੰਸੀ ਤੇ ਹੁਣ ਤੁਹਾਨੂੰ ਹਰ ਇੱਕ ਤਰ੍ਹਾਂ ਦਾ, ਆਹ ਦੇਖੋ, ਨੀਚੇ ਨਜ਼ਰ ਮਾਰੋ ਇੱਕ ਵਾਰ, ਇਹ ਕਿੰਨੇ 6 ਰੁਪਏ ਤੋਂ ਲੈ ਕੇ 500 ਰੁਪਏ ਤੱਕ ਲਾਟਰੀ ਬੰਪਰ ਹੈ ਤੇ ਇਹਨਾਂ ਦੇ ਇਨਾਮ ਜਿਹੜੇ ਆ ਉਹ ਗਰੰਟਡ ਹੁੰਦੇ ਨੇ। ਗਰੰਟਡ ਕਿਵੇਂ ਕਹਿ ਸਕਦੇ ਹੋ? ਤੁਹਾਡੀ ਕਿਸਮਤ ਤੁਹਾਡਾ ਪਟਾਰਾ ਖੋਲੂਗੀ। ਤੇ ਕਿੰਨੀ ਤਰੀਕ ਨੂੰ ਡਰਾ ਨਿਕਲਣਾ ਇਹ?
19 ਅਪ੍ਰੈਲ ਨੂੰ ਰਾਤ 8 ਵਜੇ ਇਸ ਟਿਕਟ ਦਾ ਡਰਾ ਹੋਣ ਜਾ ਰਿਹਾ ਹੈ। ਅੱਛਾ। ਬੰਪਰ ਇਨਾਮ ਹੈ, ਪੰਜਾਬ ਲੋਟਰੀ ਦੇ ਇਤਿਹਾਸ ਵਿੱਚ ਦੂਜੀ ਵਾਰ ਇਨਾਮ 6 ਕਰੋੜ ਰੁਪਏ ਦਾ ਹੈਗਾ ਹੈ। ਪਹਿਲੀ ਵਾਰੀ ਲੋਹੜੀ ਬੰਪਰ ਤੇ 10 ਕਰੋੜ ਦਾ ਇਨਾਮ ਸੀਗਾ ਤੇ ਐਤਕੀ ਹੁਣ ਦੂਜੀ 6 ਕਰੋੜ ਦਾ ਇਨਾਮ ਕੱਢਿਆ ਜਾ ਰਿਹਾ ਹੈ।
ਅੱਛਾ, ਇਹ ਲਗਾਤਾਰ ਵੱਧਦੇ ਹੀ ਜਾ ਰਹੇ ਇਨਾਮ ਤਾਂ, ਹਨਾ ਕਹਿੰਦੇ?
ਬਿਲਕੁਲ, ਬਿਲਕੁਲ, ਬਿਲਕੁਲ।
ਅੱਛਾ, 6 ਕਰੋੜ ਰੁਪਏ ਚ ਬੰਦਾ ਸਾਰੇ ਐਕਸਪੈਂਸ ਲੈ ਸਕਦਾ, ਸਾਰੀ ਜ਼ਿੰਦਗੀ ਆਪਦੀ ਕੈਸ਼ ਕਰ ਸਕਦਾ।
ਆਪਦੀ ਜ਼ਿੰਦਗੀ ਨਿਹਾਲ ਹੋ ਜਾਂਦੀ ਹੈ ਜੀ 6 ਕਰੋੜ ਰੁਪਏ ਨਾਲ ਤਾਂ।
ਅੱਛਾ, ਇੱਕ ਚੀਜ਼ ਹੋਰ ਹੈ, ਜਿਹੜਾ ਵੱਡਾ ਸਵਾਲ ਬਣਦਾ ਹੈ ਵੀ ਜਦੋਂ ਲਾਟਰੀ ਖਰੀਦਣੀ ਹੈ, ਹਾਂਜੀ, ਮਤਲਬ ਤੁਹਾਡੇ ਥਰੂ ਜਾਂ ਤੁਹਾਡੇ ਸੰਪਰਕ ਦੇ ਵਿੱਚ ਆ ਕੇ ਉਹ ਕਿਵੇਂ ਖਰੀਦਣੀ ਹੈ? ਫੋਨ ਤੇ ਕੋਈ ਲਾਟਰੀ ਖਰੀਦ ਸਕਦਾ ਜਾਂ ਕਿਵੇਂ ਹੋ ਸਕਦਾ ਹੈ?
ਆਪਣੇ ਕੋਲ ਵਿਜ਼ਿਟ ਕਰ ਸਕਦਾ ਹੈ ਜੀ, ਸੁਮਿਤ lottery agency, one way traffic road, Mansa. Contact ਤੇ ਤੁਸੀਂ ਨੰਬਰ, ਕਿਸੇ ਵੀ ਟਿਕਟ ਦੀ ਇਨਕੁਆਇਰੀ ਕਰਨੀ ਹੈ ਜਾਂ ਰਿਜ਼ਲਟ ਪੁੱਛਣਾ ਹੈ ਤਾਂ ਨੰਬਰ ਤੇ ਕੰਟੈਕਟ ਕਰ ਲਿਓ।
ਅੱਛਾ, ਰਿਜ਼ਲਟ ਵੀ ਫੋਨ ਤੇ ਦੱਸ ਦਿਓ ਫਿਰ?
ਹਾਂਜੀ, ਹਾਂਜੀ, ਕਈ ਨਹੀਂ ਆ ਸਕਦਾ ਇੱਥੇ, ਵਿਜ਼ਿਟ ਨਹੀਂ ਕਰ ਸਕਦਾ।
ਜਿਹੜੀ ਮਰਜ਼ੀ ਲਾਟਰੀ ਦਾ।
ਹੁਣ ਕਈ ਵਾਰੀ ਟਿਕਟ ਲੈ ਕੇ ਕਈ ਵਾਰੀ ਹੁਣ ਡੇਲੀ ਤਾਂ ਇੱਥੇ ਆ ਨਹੀਂ ਸਕਦੇ, ਤਾਂ ਉਹਨਾਂ ਨੂੰ ਫੋਨ ਤੇ ਰਿਜ਼ਲਟ ਦੱਸ ਦਿੰਦੇ ਹੁੰਦੇ ਆ, ਕੋਈ ਵੀ ਟਿਕਟ ਦਾ ਹੋਵੇ।
ਤਾਂ ਹੁਣ ਇੱਕ ਸੁਨੇਹਾ 6 ਕਰੋੜ ਵਾਲਾ ਮਿਲਦਾ ਕਿੰਨੇ ਚ ਹੈ? 500 ਰੁਪਏ ਚ। ਤੇ ਬਾਈ ਹੋਰੇ ਆਹ ਲਾਟਰੀਆਂ ਚੱਕੀਆਂ, ਮੈਨੂੰ ਲੱਗਦਾ ਵੀ ਆਹੀ ਰਹਿ ਗਿਆ ਸਟਾਕ ਬਾਈ। ਤੇ ਸਮਾਂ 19 ਤਰੀਕ ਤੱਕ ਦਾ ਹੈ ਤੇ ਲਾਟਰੀ ਤੁਸੀਂ ਪਾ ਸਕਦੇ ਹੋ, ਕਿਸਮਤ ਤੁਹਾਡੀ ਹੈ ਤੇ ਤੁਸੀਂ ਕੈਸ਼ ਕਰਨੀ ਹੈ ਵੀ ਤੁਹਾਡੀ ਕਿਸਮਤ ਦੇ ਵਿੱਚ ਇਹਨਾਂ ਚੋਂ ਕਿਹੜਾ ਇਨਾਮ ਆਉਂਦਾ ਹੈ। ਆ ਪਿੱਛੇ ਨਾਮ ਦਿੱਤੇ ਹੋਏ ਆ ਸਾਰੇ, ਇਕੱਲਾ 6 ਕਰੋੜ ਨਹੀਂ ਹੈਗਾ। ਕਿਤੇ ਇਹ ਸੋਚੀ ਜਾਓ ਵੀ ਮੈਂ ਲਾਟਰੀ ਪਾ ਲਈ ਯਾਰ ਤੇ 6 ਕਰੋੜ ਵਾਲਾ ਤਾਂ ਕਿਸੇ ਨੂੰ ਨਿਕਲ ਹੀ ਜਾਣਾ। ਉਸ ਤੋਂ ਬਿਨਾਂ ਵੀ ਇਨਾਮ ਨੇ। ਜੇ 6 ਕਰੋੜ ਵਾਲਾ ਲੈ ਜਾਊਗਾ ਤਾਂ ਉਹਦੇ ਪਿੱਛੇ ਬਹੁਤ ਕੁਝ ਪਿਆ ਹੈਗਾ, ਉਹ ਤੁਹਾਡੇ ਹਿੱਸੇ ਆ ਸਕਦਾ ਹੈ। ਤਾਂ ਹੁਣ ਤੁਸੀਂ ਜਲਦੀ ਕਰਨੀ ਹੈ ਕਿਉਂਕਿ 19 ਤਰੀਕ ਤੱਕ ਜਿਹੜੀਆਂ ਟਿਕਟਾਂ ਵਿਕਣਗੀਆਂ ਨਾ, ਉਹਨਾਂ ਦੇ ਵਿੱਚੋਂ ਹੀ ਸਾਰਾ ਡਰਾ ਨਿਕਲਣਾ, ਕਿਉਂਕਿ ਉਹ ਤੋਂ ਪਹਿਲਾਂ ਪੂਲਾਂ ਮੈਟਰ ਨਹੀਂ ਕਰਦਾ ਵੀ ਪਹਿਲਾਂ ਲੈ ਗਿਆ ਤਾਂ ਉਹਨੂੰ ਇਨਾਮ ਨਿਕਲ ਜੂਗਾ। 19 ਤਰੀਕ ਤੱਕ ਜਿੰਨੀਆਂ ਵਿਕਣਗੀਆਂ, ਉਹ ਤੋਂ ਬਾਅਦ ਡਰਾ ਨਿਕਲੂਗਾ।
ਬਾਈ ਜੀ, ਜੇਕਰ ਗੱਲ ਕਰੀਏ ਵੀ ਕੁਝ ਲੋਕਾਂ ਦੇ ਮਾਈਂਡ ਦੇ ਵਿੱਚ ਹੁੰਦਾ ਵੀ ਲਾਟਰੀ ਜਿਹੜੇ ਵੇਚ ਰਹੇ ਆ ਜਾਂ ਮਤਲਬ ਜਿਨ੍ਹਾਂ ਤੋਂ ਖਰੀਦਦੇ ਆ, ਜਿੰਨੇ ਵੀ ਲੋਟਰੀ ਏਜੰਸੀ ਵਾਲੇ ਆ, ਉਹਨਾਂ ਨੂੰ ਆ ਕੇ ਇੱਕ ਸਵਾਲ ਜ਼ਰੂਰ ਕਰਦੇ ਆ ਵੀ ਭਾਈ ਲਾਟਰੀ ਕਿਹੜੀ ਨਿਕਲੂਗੀ, ਸਾਨੂੰ ਨੰਬਰ ਦੱਸ ਦੇ, ਹਨਾ? ਜਿਵੇਂ ਕੋਈ ਪੰਡਤ ਤੋਂ ਪੁੱਛਦੇ ਹੁੰਦੇ ਵੀ ਸਾਨੂੰ ਦੱਸ ਦੇ ਭਾਈ ਨੰਬਰ ਕਿਹੜਾ ਨਿਕਲਦਾ ਹੈ। ਇਹੋ ਜਿਹੇ ਸਵਾਲ ਤਾਂ ਸਾਹਮਣੇ ਆਉਂਦੇ ਹੋਣੇ ਉਹਨਾਂ ਨੂੰ, ਮਤਲਬ ਹੁੰਦਾ ਇਹੋ ਜਿਹਾ ਕੁਝ ਵੀ ਸੀਕੁਐਂਸ ਤੇ ਨਿਕਲਦਾ ਹੈ, ਕੋਈ ਆਈਡੀਆ ਲੱਗਦਾ ਤੁਹਾਨੂੰ?
ਦੇਖੋ, ਇਹ ਤਾਂ ਗੇਮ ਆਫ ਲੱਕ ਹੈ। ਠੀਕ ਹੈ, ਇਹ ਤਾਂ ਕਿਸਮਤ ਦੀ ਗੱਲ ਹੈਗੀ ਹੈ, ਕਿਹੜੇ ਨੰਬਰਾਂ ਤੇ ਇਨਾਮ ਆਣਾ ਹੈ, ਸਭ ਰੱਬ ਦੇ ਆਸਰੇ ਹੈ। ਬਟ ਤੁਹਾਨੂੰ ਇੱਕ ਹਿਦਾਇਤ ਇਹ ਦੇਵਾਂਗਾ ਵੀ ਟਿਕਟ ਜੇ ਅਗਰ ਖਰੀਦਣੀ ਹੈ ਨਾ, ਤਾਂ ਸੇਮ ਨੰਬਰ ਦੀ ਜ਼ਰੂਰ ਖਰੀਦੋ। ਜਿਵੇਂ ਕਿ ਇੱਕੋ ਨੰਬਰ ਦੀ ਹੁਣ ਜਿਵੇਂ ਦੋ ਟਿਕਟਾਂ ਨੇ, ਇੱਕ A 'ਚ ਹੈ, ਇੱਕ B 'ਚ ਹੈ।
ਓਕੇ।
ਇਹਦੇ ਕਸਟਮਰ ਦਾ 500 ਰੁਪਏ ਜ਼ਰੂਰ ਫਾਲਤੂ ਲੱਗ ਰਿਹਾ ਹੈ, ਬਟ ਇਨਾਮ ਲੱਗਣ ਦੇ ਚਾਂਸਸ ਡਬਲ।
ਅੱਛਾ, ਨੰਬਰ ਦੋਨੇ ਸੇਮ ਹੈ ਇਹ?
ਹਾਂਜੀ, ਨੰਬਰ ਸੇਮ ਹੈ।
ਓਕੇ, ਲਓ ਬਾਈ ਜੀ, ਆਹ ਕਹਿੰਦੇ ਨੇ ਹੁੰਦੇ ਵੀ ਮੂਲ ਮੰਤਰ ਤਾਂ ਉਹਦੇ ਕੋਲ ਹੀ ਹੁੰਦਾ ਹੈ ਜਿਹੜਾ ਬੰਦਾ ਸਾਰਾ ਕੰਮ ਕਾਰੋਬਾਰ ਕਰਦਾ ਹੈ ਨਾ। ਬਾਈ ਹੋਰਾਂ ਦਾ ਕੰਮ ਹੈ ਤਾਂ ਇਹਨਾਂ ਨੂੰ ਪਤਾ ਹੈ ਵੀ ਆਹ ਮੂਲ ਮੰਤਰ ਕਿੱਥੇ ਕੰਮ ਕਰੂਗਾ। ਹੁਣ ਤੁਹਾਨੂੰ ਵੀ ਦੱਸ ਦਿੰਨੇ ਆ, ਆਹ ਦੇਖ ਲਓ ਵੀ ਨੰਬਰ ਸੇਮ ਹੈ, ਸੀਕੁਐਂਸ ਚੇਂਜ ਹੈ, A ਤੇ B। ਬਾਈ ਕਹਿੰਦਾ ਵੀ ਦੋਨੇ ਲੈ ਲਓ, 500 ਰੁਪਏ ਦਾ ਫਰਕ ਹੈ। 500 500 ਦੀਆਂ ਦੋ ਮਤਲਬ ਹੋ ਗਈਆਂ, 1000 ਰੁਪਏ ਦੀਆਂ ਦੋ ਹੋ ਗਈਆਂ, ਪਰ ਇਹਦੇ ਵਿੱਚ ਤੁਹਾਡੇ ਇਨਾਮ ਪਾਉਣ ਦੇ ਚਾਂਸਸ ਵੱਧ ਗਏ।
ਡਬਲ।
ਵੀ ਜੇ ਨੰਬਰ ਸੇਮ ਮਿਲ ਗਿਆ, ਕਿਤੇ A B ਦੇ ਚੱਕਰ 'ਚ ਨਾ ਰਹਿ ਜਿਓ। ਹੁਣ ਦੋ ਤੁਸੀਂ ਖਰੀਦਣੇ ਆ। ਆ ਬਾਈ ਨੇ ਮੂਲ ਮੰਤਰ ਦੇਤਾ, ਹੁਣ ਤੁਹਾਡੇ ਹੱਥ ਹੈ। ਤੇ ਜਲਦੀ ਤੋਂ ਜਲਦੀ ਪਹੁੰਚਣਾ ਕਿੱਥੇ ਹੈ? ਸਮਿਤ ਲੋਟਰੀ ਏਜੰਸੀ ਤੇ। ਆਓ ਪਹਿਲਾਂ ਨੰਬਰ ਤੁਹਾਨੂੰ ਦਿਖਾ ਦਈਏ। ਆਹ ਨੰਬਰ ਦੇ ਉੱਪਰ ਤੁਸੀਂ ਰਿਜ਼ਲਟ ਵੀ ਜਾਣਕਾਰੀ ਜਿਹੜੀ ਹੈ WhatsApp ਤੇ ਸਾਂਝੀ ਕਰ ਸਕਦੇ ਹੋ, ਪੁੱਛ ਸਕਦੇ ਹੋ, ਆਪਣਾ ਟਿਕਟ ਨੰਬਰ ਭੇਜ ਕੇ ਤੇ ਇਹਨਾਂ ਨੂੰ ਪੁੱਛ ਸਕਦੇ ਹੋ। ਇਹ ਨੰਬਰ ਜਿਹੜੇ ਆਪਾਂ ਸਕਰੀਨ ਦੇ ਉੱਪਰ ਵੀ ਦੇ ਦਾਂਗੇ। ਬਾਈ ਦੇ ਜਿਹੜੇ ਕੰਟੈਕਟ ਨੰਬਰ ਨੇ, ਐਡਰੈਸ ਤੁਹਾਨੂੰ ਸਾਰਾ ਸਮਝਾਤਾ ਵੀ ਆਉਣਾ ਕਿੱਥੇ ਹੈ। ਮਾਨਸਾ ਦੇ ਬੱਸ ਸਟੈਂਡ ਚੌਂਕ ਤੋਂ 92 ਰੋਡ ਤੇ ਆਉਣਾ ਹੈ ਤਾਂ ਦੋ ਤਿੰਨ ਦੁਕਾਨਾਂ ਛੱਡ ਕੇ ਹੀ ਜਿਹੜਾ ਸੁਮਿਤ ਲੋਟਰੀ ਏਜੰਸੀ ਹੈ। ਤੇ ਹੁਣ ਲੱਕ ਕਿਹਨੇ ਅਜਮਾਉਣਾ ਹੈ? ਤੁਸੀਂ। ਅਸੀਂ ਦੱਸਤਾ ਵੀ ਕਿਵੇਂ ਮਤਲਬ ਤੁਸੀਂ ਆਪਣੀ ਕਿਸਮਤ ਸਿਰਫ ਔਰ ਸਿਰਫ 500 ਰੁਪਏ 'ਚ ਬਦਲ ਸਕਦੇ ਹੋ। ਤੇ ਬਾਈ ਹੋਰਾਂ ਨਾਲ ਕਰੋ ਜਲਦੀ ਤੋਂ ਜਲਦੀ ਸੰਪਰਕ। ਤੇ ਆਹ ਇਨਾਮ ਜਿਵੇਂ ਫੋਟੋਆਂ ਲੱਗੀਆਂ ਪਈਆਂ, ਹੁਣ ਇੱਥੇ ਤੁਹਾਡੀ ਫੋਟੋ ਵੀ ਲੱਗ ਸਕਦੀ ਹੈ, ਉਹ ਵੀ ਵੱਡੇ ਇਨਾਮ ਵਾਲੀ। ਤਾਂ 6 ਕਰੋੜ ਦਾ ਇਨਾਮ ਕਿਹਦੇ ਹੱਥ ਆਉਂਦਾ ਹੈ, ਉਹ ਮਤਲਬ 19 ਤਰੀਕ ਨੂੰ ਪਤਾ ਲੱਗ ਜੂਗਾ। ਤੇ ਦੋਸਤੋ, ਹੁਣ ਤੁਸੀਂ ਲਾਟਰੀ ਪਾਉਣੀ ਹੈ, ਲੱਕ ਤੁਸੀਂ ਅਜਮਾਉਣਾ ਹੈ। ਪੰਜਾਬ ਸਟੇਟ ਲੋਟਰੀ ਬੰਪਰ ਦਾ ਜਿਹੜਾ ਵਿਸਾਖੀ ਬੰਪਰ ਹੈ, ਉਹਦੇ ਵਿੱਚ ਹੁਣ ਇਨਾਮ ਕੌਣ ਜਿੱਤਦਾ, ਇਹ 19 ਤਰੀਕ ਨੂੰ ਪਤਾ ਲੱਗਦਾ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।